ਅੱਜ ਆਪਾਂ ਬ੍ਰੈਡ ਤੋਂ ਬਹੁਤ ਹੀ ਵਧੀਆ ਰੈਸਿਪੀ ਬਣਾ ਕੇ ਤਿਆਰ ਕਰਾਂਗੇ। ਆਪਾਂ ਬਣਾਵਾਂਗੇ ਅੱਜ ਬ੍ਰੈਡ ਟੋਸਟ। ਉਹਦੇ ਲਈ ਦੇਖੋ ਆਪਾਂ ਕੀ ਕੁਛ ਲੈਣਾ ਹੈਗਾ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਲੈ ਲੈਣੀ ਤੇ ਆਪਾਂ ਇਹਦੇ ਵਿੱਚ ਡੇਢ ਕਟੋਰੀ ਦੇ ਕਰੀਬ ਜਿਹੜਾ ਬੇਸਨ ਲਿਆ ਤੇ ਵਿੱਚ ਪਾਉਣ ਲਈ ਆਪਾਂ ਸਬਜ਼ੀਆਂ ਇਹਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਦੋ ਬਰੀਕ ਕੱਟੇ ਹੋਏ ਪਿਆਜ਼ ਲਏ ਆ, ਇੱਕ ਟਮਾਟਰ ਲਿਆ, ਇਹਨੂੰ ਬਰੀਕ ਪੀਸ ਦੇ ਵਿੱਚ ਕੱਟ ਲਿਆ, ਦੋ ਹਰੀਆਂ ਮਿਰਚਾਂ ਲਈਆਂ ਨੇ ਤੇ ਆਪਾਂ ਇੱਧਰ ਜੋ ਆਪਣੇ ਸੈਲਡ ਦੇ ਵਿੱਚ ਯੂਜ਼ ਹੁੰਦੀ ਹੈ ਤਰ, ਉਹ ਲਈ ਹੈ, ਇਹਨੂੰ ਵੀ ਆਪਾਂ ਬਰੀਕ ਪੀਸ ਦੇ ਵਿੱਚ ਕੱਟ ਲਿਆ। ਤੁਸੀਂ ਇਹਦੇ ਵਿੱਚ ਵੈਜਿਸ ਜਾਂ ਸਬਜ਼ੀਆਂ ਜਿਹੜੀਆਂ ਵੀ ਤੁਹਾਨੂੰ ਪਸੰਦ ਹੋਣ ਜਾਂ ਤੁਹਾਡੇ ਘਰ ਵਿੱਚ ਹੋਣ, ਉਹ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਹੁਣ ਸਭ ਤੋਂ ਪਹਿਲਾਂ ਆਪਾਂ ਬੇਸਨ ਦਾ ਘੋਲ ਤਿਆਰ ਕਰਨਾ, ਫਿਰ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ। ਉਹਦੇ ਲਈ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਐਡ ਕਰਾਂਗੇ ਆਪਾਂ ਇਹਦੇ ਵਿੱਚ ਅੱਧੇ ਚਮਚ ਦੇ ਕਰੀਬ ਜੀਰਾ ਤੇ ਫਿਰ ਆਪਾਂ ਇਹਦੇ ਵਿੱਚ ਹਲਦੀ ਐਡ ਕਰਨੀ ਹੈ। ਹਲਦੀ ਤੁਸੀਂ ਬਿਲਕੁਲ ਥੋੜੀ ਜਿਹੀ ਪਾਉਣੀ ਹੈ, ਇਹਦੇ ਨਾਲ ਇਹਦਾ ਕਲਰ ਜਿਹੜਾ ਉਹ ਵਧੀਆ ਆ ਜਾਊਗਾ। ਆਪਾਂ ਅੱਧੇ ਚਮਚ ਤੋਂ ਵੀ ਪਿੰਚ ਹਲਦੀ ਪਾਈ ਹੈਗੀ, ਇਹਦੇ ਚੋਂ ਵੀ ਬਚਾ ਲਈ ਹੈ। ਤੇ ਹੁਣ ਆਪਾਂ ਨਮਕ ਐਡ ਕਰਾਂਗੇ, ਅੱਧਾ ਚਮਚ ਦੇ ਕਰੀਬ ਨਮਕ ਪਾਇਆ, ਅੱਧਾ ਚਮਚ ਹੀ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਾਂਗੇ, ਅੱਧਾ ਚਮਚ ਹੀ ਲਾਲ ਮਿਰਚ ਦਾ ਪਾਊਡਰ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰ ਲੈਣਾ। ਹਾਂਜੀ, ਦੇਖੋ ਆਪਾਂ ਬੇਸਨ ਦਾ ਇੰਨਾ ਕੁ ਗਾੜਾ ਜਿਹੜਾ ਘੋਲ ਬਣਾ ਲੈਣਾ, ਨਾ ਹੀ ਬਾਹਲਾ ਗਾੜਾ ਰੱਖਣਾ ਤੇ ਨਾ ਹੀ ਬਾਹਲਾ ਪਤਲਾ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਐਡ ਕਰਾਂਗੇ। ਸਬਜ਼ੀਆਂ ਦੇ ਵਿੱਚ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਅਸੀਂ ਚਾਰ ਤਰ੍ਹਾਂ ਦੀਆਂ ਸਬਜ਼ੀਆਂ ਲਈਆਂ ਨੇ ਤੇ ਹੁਣ ਆਪਾਂ ਸਾਰੀਆਂ ਇਹਦੇ ਵਿੱਚ ਐਡ ਕਰ ਦਾਂਗੇ। ਸਾਰੀਆਂ ਸਬਜ਼ੀਆਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਦੇਖੋ ਆਪਣਾ ਜਿਹੜਾ ਘੋਲ ਆ ਉਹ ਵਧੀਆ ਬਣ ਕੇ ਤਿਆਰ ਹੋ ਗਿਆ। ਇਸ ਲਈ ਆਪਾਂ ਥੋੜਾ ਜਿਹਾ ਪਤਲਾ ਕਰ ਲਿਆ ਸੀ ਕਿਉਂਕਿ ਸਬਜ਼ੀਆਂ ਪਾਉਣ ਤੋਂ ਬਾਅਦ ਵੀ ਇਹ ਥੋੜਾ ਜਿਹਾ ਗਾੜਾ ਹੋ ਜਾਂਦਾ। ਇੰਨਾ ਕੁ ਗਾੜਾ ਹੀ ਆਪਾਂ ਨੂੰ ਘੋਲ ਚਾਹੀਦਾ ਸੀਗਾ। ਹੁਣ ਆਪਾਂ ਪੰਜ ਮਿੰਟ ਲਈ ਇਹਨੂੰ ਰੈਸਟ ਲਈ ਰੱਖ ਦਾਂਗੇ। ਹਾਂਜੀ, ਇੱਧਰ ਦੇਖੋ ਤਵੇ ਉੱਪਰ ਆਪਾਂ ਥੋੜਾ ਜਿਹਾ ਤੇਲ ਪਾ ਲਿਆ ਤੇ ਤੇਲ ਆਪਣਾ ਗਰਮ ਹੋ ਗਿਆ। ਜਦੋਂ ਆਪਣਾ ਤੇਲ ਗਰਮ ਹੋ ਜਾਊਗਾ ਤੇ ਇੱਧਰ ਆਪਾਂ ਜੋ ਮਿਕਸਰ ਮਿਕਸਚਰ ਤਿਆਰ ਕੀਤਾ ਸੀਗਾ, ਇਹਦੇ ਵਿੱਚ ਇਸ ਤਰ੍ਹਾਂ ਇੱਕ ਬ੍ਰੈਡ ਦੀ ਸਲਾਈਸ ਲਵਾਂਗੇ ਤੇ ਉਹ ਡਿਪ ਕਰ ਕਰਕੇ ਇਹਦੇ ਉੱਪਰ ਰੱਖਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਇੱਕ ਬ੍ਰੈਡ ਦੀ ਸਲਾਈਸ ਲੈ ਲੈਣੀ ਹੈ ਤੇ ਤਵੇ ਉੱਪਰ ਆਪਾਂ ਰੱਖ ਦੇਣੀ ਹੈ ਤੇ ਹੁਣ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਆਪਾਂ ਇੱਕ ਸਾਈਡ ਇਹਦੀ ਪੱਕਣ ਦਿਆਂਗੇ। ਹਾਂਜੀ, ਦੇਖੋ ਆਪਾਂ ਇਹਦੀ ਇਸ ਤਰ੍ਹਾਂ ਸਾਈਡ ਪਲਟ ਦਾਂਗੇ। ਇੱਕ ਸਾਈਡ ਇਹਦੀ ਹਲਕੀ ਗੋਲਡਨ ਬਰਾਊਨ ਹੋ ਗਈ ਹੈ ਤੇ ਇਸ ਤਰ੍ਹਾਂ ਆਪਾਂ ਅਲਟ ਪਲਟ ਕਰਕੇ ਦੋਨੇ ਸਾਈਡਾਂ ਪਕਾ ਲਾਂਗੇ। ਹਾਂਜੀ, ਦੇਖੋ ਆਪਣੇ ਬ੍ਰੈਡ ਟੋਸਟ ਜਿਹੜੇ ਉਹ ਬਣ ਕੇ ਬਿਲਕੁਲ ਤਿਆਰ ਹੋ ਗਏ। ਇਸ ਇਸ ਤਰੀਕੇ ਨਾਲ ਤੁਸੀਂ ਇਹ ਘਰ ਵਿੱਚ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਨੇ ਤੇ ਬੱਚਿਆਂ ਲਈ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ। ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਇਹਨੂੰ ਪਾ ਕੇ ਦੇ ਸਕਦੇ ਹੋਗੇ ਤੇ ਇਸ ਤਰ੍ਹਾਂ ਤੁਸੀਂ ਇਹਨੂੰ ਸੌਸ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਬਾਕਸ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਚੈਨਲ ਉੱਪਰ ਨਵੇਂ ਹੋ ਤਾਂ ਜਾਂਦੇ ਜਾਂਦੇ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਸ ਤਰ੍ਹਾਂ ਦੀਆਂ ਮਜ਼ੇਦਾਰ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਜਲਦੀ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।